ਦੀਪ ਸਿੰਘ ਆ, ਐਸਐਸਟੀ ਇੰਗਲਿਸ਼ ਅਧਿਆਪਕ ਹੈ ਜੀ ਮੈਂ। ਅ, ਸਰ, ਮੇਨ ਜਿਹੜਾ ਇਹ ਇਸ਼ੂ ਹੈ, ਇਹਦੇ ਵਿੱਚ ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਕੇਸ ਲਾਇਆ ਸੀਗਾ ਮੈਨੇਜਮੈਂਟ ਦੇ ਭ੍ਰਿਸ਼ਟਾਚਾਰ ਦੇ ਖਿਲਾਫ, ਜਿਹਦਾ ਮੈਂ ਮੇਨ ਪਟੀਸ਼ਨਰ ਸੀ। ਇਸ ਕਰਕੇ ਜਿਹੜਾ ਮੈਨੇਜਮੈਂਟ ਆ, ਉਹ ਸ਼ੁਰੂ ਤੋਂ ਦੋ ਹਜ਼ਾਰ ਤੇਈ ਤੋਂ ਜਿਹੜਾ ਸਾਨੂੰ ਟੌਰਚਰ ਕਰਦੀ ਆ ਰਹੀ ਆ, ਜਿਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਇੱਕੀ ਜਨਵਰੀ ਨੂੰ ਜਿਹੜਾ ਮੈਨੂੰ ਅਤੇ ਅ, ਸਾਡੇ ਇੱਕ, ਅ, ਇੱਕ ਹੋਰ ਅਧਿਆਪਕ ਨੇ ਰਮਨਦੀਪ ਕੌਰ ਤੇ ਨਵਨੀਤ ਸ਼ਰਮਾ, ਉਹਨਾਂ ਨੂੰ ਜਿਹੜਾ ਟਰਮੀਨੇਟ ਕਰ ਦਿੱਤਾ ਗਿਆ ਸੀ।
ਅੱਛਾ, ਉਸ ਤੋਂ ਬਾਅਦ ਕੀ ਹੋਇਆ? ਤੁਸੀਂ ਫਿਰ ਉਹਦੇ ਲਈ ਕੀ ਅਪੀਲ ਕੀਤੀ, ਕਿਸ ਤਰ੍ਹਾਂ ਦੀ ਕਾਰਵਾਈ? ਕਿਉਂ ਟਰਮੀਨੇਟ ਕਿਉਂ ਕੀਤਾ ਸੀ ਇਹ ਵੀ
ਸਰ, ਇਸ ਤੋਂ
ਕਿਉਂ ਟਰਮੀਨੇਟ ਕੀਤਾ ਤੁਹਾਨੂੰ?
ਥੋੜ੍ਹਾ ਜਿਹਾ।
ਕਿਉਂ ਟਰਮੀਨੇਟ ਕੀਤਾ ਗਿਆ? ਕਿਉਂ ਦੁਬਾਰੇ ਤੁਹਾਨੂੰ ਕਿਉਂ ਨਹੀਂ ਲੈਣਾ ਚਾਹਦੇ ਉਹ?
ਆ ਸਰ, ਆ ਜਿਹੜਾ ਟਰਮੀਨੇਟ ਕਰਨ ਦਾ ਉਹਨਾਂ ਦਾ ਅ, ਸੀਗਾ ਤਹੱਈਆ, ਉਹ ਉਹਨਾਂ ਨੇ ਇਸ ਲਈ ਕੀਤਾ ਕਿਉਂਕਿ ਮੈਨੇਜਮੈਂਟ ਦੇ ਭ੍ਰਿਸ਼ਟਾਚਾਰ ਦੇ ਖਿਲਾਫ ਮੈਂ ਆਵਾਜ਼ ਉਠਾਈ ਸੀ ਤੇ ਜਿਹੜਾ ਮੈਨੇਜਮੈਂਟ ਨੇ ਅ, ਇਹ ਜਾਣਦੇ ਹੋਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਆ ਉਹ ਸਾਨੂੰ ਜੇਲ੍ਹਾਂ ਦੇਖਣੀਆਂ ਪੈ ਸਕਦੀਆਂ ਤੇ ਜਿਹੜੇ ਟੀਚਰ ਨੇ ਉਹ ਇਕੱਠੇ ਹੋ ਰਹੇ ਨੇ, ਇਸ ਲਈ ਉਹਨਾਂ ਨੇ ਅ, ਇੱਕ ਤਰ੍ਹਾਂ ਸਬਕ ਸਿਖਾਉਣ ਦੇ ਲਈ, ਤਾਂ ਕਿ ਦੂਜੇ ਟੀਚਰ ਆ ਜਿਹੜੇ ਉਹ ਜਿਹੜੀ ਆਵਾਜ਼ ਆ ਉਹ ਉਠਾ ਨਾ ਸਕਣ ਭ੍ਰਿਸ਼ਟਾਚਾਰ ਦੇ ਖਿਲਾਫ, ਤਾਂ ਉਹਨਾਂ ਨੇ ਇਸ ਦੂਜੇ ਟੀਚਰਾਂ ਨੂੰ ਡਰਾਉਣ ਦੇ ਲਈ ਜਾਂ ਉਹਨਾਂ ਲਈ ਇੱਕ ਉਦਾਹਰਨ ਸੈੱਟ ਕਰਨ ਦੇ ਲਈ, ਜੇ ਕੋਈ ਭ੍ਰਿਸ਼ਟਾਚਾਰ ਦੇ ਖਿਲਾਫ ਬੋਲੂਗਾ ਤਾਂ ਅਸੀਂ ਇਸ ਤਰ੍ਹਾਂ ਉਹਨਾਂ ਨੂੰ ਕਾਨੂੰਨਾਂ ਨੂੰ ਸਿੱਕੇ ਟੰਗ ਕੇ ਅਸੀਂ ਟਰਮੀਨੇਟ ਕਰ ਦਾਂਗੇ।
ਕਿੰਨੇ ਟਾਈਮ ਤੋਂ ਜੌਬ ਕਰ ਰਹੇ ਸੀ ਤੁਸੀਂ ਇਸ ਸਕੂਲ?
ਸਰ, ਮੈਂ ਦੋ ਹਜ਼ਾਰ ਵੀਹ ਤੇ ਅ, ਵੀਹ ਤੋਂ ਜਿਹੜਾ ਇਸ ਸਕੂਲ ਦੇ ਵਿੱਚ ਟੀਚਿੰਗ ਕਰ ਰਿਹਾ ਜੀ।
ਤੁਹਾਡੇ ਨਾਲ ਦੇ ਵੀ ਉਸ ਬੈਚ ਦੇ ਤੁਹਾਡੇ?
ਜੀ ਸਰ, ਮਤਲਬ ਇਸ ਤੋਂ ਪਹਿਲਾਂ ਅ, ਕੋਈ ਜਿਹੜੇ ਅਧਿਆਪਕ ਨੇ ਸਾਡੇ, ਉਹ ਦੋ ਹਜ਼ਾਰ ਬਾਰਾਂ ਦਾ ਭਰਤੀ ਹੋਇਆ, ਕਿਸੇ ਨੂੰ ਅ, ਦਸ ਸਾਲ ਹੋ ਚੁੱਕੇ ਨੇ ਤੇ ਕਿਸੇ ਨੂੰ ਬਾਰਾਂ ਸਾਲ ਹੋ ਚੁੱਕੇ ਨੇ, ਅ, ਕਿਸੇ ਨੂੰ ਛੇ ਸਾਲ ਹੋ ਗਏ ਨੇ। ਤਕਰੀਬਨ ਪੰਜ ਸਾਲ ਤੋਂ ਉੱਪਰ ਦਾ ਜਿਹੜਾ ਅ, ਸਾਰੇ ਟੀਚਰਾਂ ਦਾ ਜਿਹੜਾ ਐਕਸਪੀਰੀਅੰਸ ਹੈ।
ਮੇਨ ਪ੍ਰੋਬਲਮ ਦਾ ਕਾਰਨ ਕੀ ਮੰਨਦੇ ਹੋ?
ਤੁਸੀਂ ਜੇਲ੍ਹ ਵੀ ਗਏ ਹੋ?
ਸਰ, ਮੇਨ ਪ੍ਰੋਬਲਮ ਇਹ ਹੈ ਕਿ ਅਸੀਂ ਜਿਹੜਾ ਅ, ਜਿਹੜਾ ਗੁਨਾਹ ਕਰਤਾ ਇਹ ਸਰਕਾਰ ਦੇ ਵਿੱਚ ਕਿ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਉਠਾਈ। ਇਹ ਜਿਹੜੀ ਮੈਨੇਜਮੈਂਟ ਆ, ਦਸ ਤੋਂ ਪੰਦਰਾਂ ਲੱਖ ਰੁਪਇਆ ਮਹੀਨਾ, ਜਿਹਦਾ ਮੁੱਖ ਅ, ਪਿੱਛੇ ਜੇ ਇਹਦਾ ਉਹ ਪਵਨ ਕੁਮਾਰ ਜੋ ਮਾਨਸਾ ਤੋਂ ਆ, ਇੱਕ ਗੁਰਮੇਲ ਸਿੰਘ ਠੇਕੇਦਾਰ ਜੋ ਮਾਨਸਾ ਤੋਂ ਆ, ਉਹ ਜਿਹੜੇ ਦਸ ਤੋਂ ਪੰਦਰਾਂ ਲੱਖ ਰੁਪਏ ਦਾ ਘਪਲਾ ਕਰ ਰਹੇ ਸੀ, ਜਿਹਦੇ ਮੈਂ ਆਵਾਜ਼ ਉਠਾਈ ਤੇ ਮਾਪਿਆਂ ਨੂੰ ਦੱਸਿਆ ਕਿ ਤੁਹਾਡੇ ਬੱਚਿਆਂ ਨੂੰ ਜਿਹੜੀਆਂ ਵਰਦੀਆਂ ਨੇ ਉਹ ਹਰ ਸਾਲ ਨਵੀਆਂ ਮਿਲਣੀਆਂ ਚਾਹੀਦੀਆਂ, ਜਿਹੜੀਆਂ ਕਿਤਾਬਾਂ ਨੇ ਉਹ ਪੁਰਾਣੀਆਂ ਦਿੱਤੀਆਂ ਜਾ ਰਹੀਆਂ, ਜੋ ਕਿ ਹਰ ਸਾਲ ਨਵੀਆਂ ਜਿਹੜੀਆਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਤੇ ਜਿਹੜੀਆਂ ਇਹਨਾਂ ਨੇ ਫੀਸਾਂ ਭਰਾਈਆਂ ਨੇ, ਉਹ ਫੀਸਾਂ ਕਾਨੂੰਨ ਮੁਤਾਬਕ, ਸਾਡੇ ਸਕੂਲਾਂ ਦੇ ਰੂਲਸ ਦੇ ਮੁਤਾਬਕ ਉਹ ਫੀਸਾਂ ਨਹੀਂ ਭਰਾ ਸਕਦੇ। ਇਸ ਕਰਕੇ ਮੈਂ ਸੱਚ ਦੀ ਗੱਲ ਜਦੋਂ ਕਰਦਾ ਸੀ ਤਾਂ ਮੈਨੇਜਮੈਂਟ ਨੂੰ ਉਹ ਗੱਲਾਂ ਜਿਹੜੀਆਂ ਚੁੱਭਦੀਆਂ ਸੀ, ਇਸ ਕਰਕੇ ਮੈਨੇਜਮੈਂਟ ਨੇ ਜਿਹੜਾ ਮੈਨੂੰ ਟਰਮੀਨੇਟ ਕੀਤਾ।
ਬੱਚਿਆਂ ਦੇ ਮਾਪਿਆਂ ਨੇ ਨਹੀਂ ਤੁਹਾਡਾ ਸਾਥ ਦਿੱਤਾ?
ਸਰ, ਬੱਚਿਆਂ ਦੇ ਮਾਪਿਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਜੀ। ਬ- ਅ, ਇਸ- ਜਦੋਂ ਅਸੀਂ ਇਹ ਆਵਾਜ਼ ਉਠਾਈ ਤਾਂ ਜਦੋਂ ਸਾਨੂੰ ਟੀਚਰਾਂ ਨੂੰ ਟਰਮੀਨੇਟ ਕੀਤਾ ਗਿਆ, ਬਾਕੀ ਟੀਚਰ ਵੀ ਸਾਡੇ ਨਾਲ ਬੈਠੇ, ਤਾਂ ਡੀਸੀ ਦਫ਼ਤਰ ਦੇ ਵਿੱਚ ਤਕਰੀਬਨ ਪੰਜ ਸੌ ਪੰਜ ਸੌ ਮਾਪੇ ਅ, ਉਹਨਾਂ ਦੇ ਦਸਤਖਤ ਤੇ ਖੁਦ ਦੋ ਢਾਈ ਸੌ ਮਾਪੇ ਸਾਡੇ ਨਾਲ ਡੀਸੀ ਦਫ਼ਤਰ 'ਚ ਆਪਦੇ ਪ੍ਰੂਫਾਂ ਸਮੇਤ ਬਿਆਨ ਦਰਜ ਕਰਵਾ ਕੇ ਆਏ ਸੀ ਤੇ ਉਹ ਜਿਹਦੀ ਰਿਪੋਰਟ ਦੇ ਵਿੱਚ ਡੀਸੀ ਸਾਹਿਬ ਨੇ ਇਨਕੁਆਇਰੀ ਕੀਤੀ, ਡੀਸੀ ਸਾਹਿਬ ਦੀ ਰਿਪੋਰਟ ਦੇ ਵਿੱਚ ਮੈਨੇਜਮੈਂਟ ਆ ਜਿਹੜੀ ਉਹ ਕਰੋੜਾਂ ਦੇ ਘਪਲੇ ਦੇ ਵਿੱਚ ਦੋਸ਼ੀ ਪਾਈ ਗਈ। ਉਹਦੇ ਵਿੱਚ ਸਾਬਤ ਹੋਇਆ ਕਿ ਜਿਹੜੀ ਮੈਨੇਜਮੈਂਟ ਆ ਉਹ ਕੈਸ਼ਬੈਕ ਕਰਵਾਉਂਦੀ ਆ ਟੀਚਰਾਂ ਤੋਂ, ਉਹਨਾਂ ਦੇ ਏਟੀਐਮ ਜ਼ਬਤ ਕੀਤੇ ਹੋਏ ਆ, ਜਿਹੜੀ ਫੀਸ ਆ ਉਹ ਵੀ ਗੈਰ ਕਾਨੂੰਨੀ ਤਰੀਕੇ ਨਾਲ ਭਰਾਈ ਗਈ ਆ ਤੇ ਜਿਹੜੇ ਬੱਚਿਆਂ ਨੂੰ ਵਰਦੀਆਂ ਤੇ ਕਿਤਾਬਾਂ ਉਹ ਨਹੀਂ ਦਿੱਤੀਆਂ ਗਈਆਂ। ਇਸ ਕਰਕੇ ਮੈਨੇਜਮੈਂਟ ਆ ਜਿਹੜੀ ਉਹ ਸਬੂਤਾਂ ਦੇ ਵਿੱਚ ਦੋਸ਼ੀ ਪਾਈ ਗਈ ਪੱਚੀ ਫਰਵਰੀ ਨੂੰ।
ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ?
ਨਹੀਂ ਸਰ, ਅ, ਸਾਨੂੰ ਅ, ਉਮੀਦ ਸੀ ਕਿ ਕਾਨੂੰਨ ਆ ਜਿਹੜਾ ਸਾਡਾ ਵੀ ਕਾਨੂੰਨ ਤੋਂ ਹੁਣ ਭਰੋਸਾ ਉੱਠਦਾ ਜਾ ਰਿਹਾ ਕਿ ਕਾਨੂੰਨ ਅ, ਜਾਂ ਇਹ ਸਰਕਾਰ ਆ ਜਿਹੜੀ ਜਿਵੇਂ ਆਪਣੇ ਬਿਆਨਬਾਜ਼ੀਆਂ ਆਉਂਦੀਆਂ ਨੇ ਸੀਐਮ ਸਾਹਿਬ ਦੀਆਂ ਕਿ ਅਸੀਂ ਜ਼ੀਰੋ ਟੋਲਰੈਂਸ ਪਾਲਿਸੀ ਦੇ ਮੁਤਾਬਕ ਚੱਲ ਰਹੇ ਹਾਂ, ਭ੍ਰਿਸ਼ਟਾਚਾਰ ਨਾਲ ਕੋਈ ਕੰਪਰੋਮਾਈਜ਼ ਨਹੀਂ, ਪਰ ਹੋਇਆ ਇੱਥੇ ਉਲਟ। ਜਿਹੜੇ ਅਧਿਆਪਕਾਂ ਨੇ ਮਾਪਿਆਂ ਨੇ ਆਵਾਜ਼ ਉਠਾਈ ਸੀ ਉਹ ਦੋ ਦੋ ਤਿੰਨ ਤਿੰਨ ਮਹੀਨੇ ਜੇਲ੍ਹਾਂ ਕੱਟ ਕੇ ਆਏ ਨੇ, ਪਰ ਮੈਨੇਜਮੈਂਟ ਦੇ ਉੱਪਰ ਹਲੇ ਤੱਕ ਪਰਚਾ ਦਾਇਰ ਨਹੀਂ ਕੀਤਾ ਗਿਆ।
ਤੁਹਾਡੇ ਤੇ ਚਾਰਜੇਸ ਕੀ ਸੀ ਜਿਹੜਾ ਜੇਲ੍ਹ ਕੱਟੇ ਆ?
ਸਰ ਮੇਰਾ ਚਾ- ਅ, ਜਿਹੜੇ ਮੇਰੇ ਤੋਂ ਉੱਪਰ ਇਲਜ਼ਾਮ ਲੱਗੇ ਸਰ, ਅ, ਜਿਵੇਂ ਅ, ਸਰਕਾਰੀ ਜੌਬ ਦੇ ਵਿੱਚ।
ਤੇ ਤੁਹਾਡੇ ਤੇ ਐਫ ਆਈ ਆਰ ਤਾਂ ਲੌਜ ਹੋਈ ਹੋਈ ਨਾ?
ਹਾਂਜੀ ਸਰ, ਮੰਨ ਲਓ ਅ, ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣ ਦੀਆਂ ਮੰਨ ਲਓ
ਸਰਕਾਰੀ ਕੰਮ
ਸੰਘਰਸ਼ ਦੌਰਾਨ ਹੋਇਆ ਜੀ।
ਸੰਘਰਸ਼ ਦੌਰਾਨ ਹੀ।
ਉਹ ਦੱਸੋ ਨਾ ਸਰ।
ਹਾਂ ਸਰ, ਜਿਹੜੇ ਮੇਰੇ ਉੱਪਰ ਸਾਡੇ ਟੀਚਰਾਂ ਉੱਪਰ ਪਰਚੇ ਪਾਏ ਗਏ ਨੇ ਉਹ ਦਰਅਸਲ ਬੇਬੁਨਿਆਦ ਪਰਚੇ ਪਾਏ ਗਏ ਨੇ। ਉਹ ਅ, ਪਰਚਿਆਂ ਦੇ ਵਿੱਚ ਸਾਡੇ ਉੱਪਰ ਸਰਕਾਰੀ ਅ, ਜਿਹੜੀ ਨੌਕਰੀ ਦੇ ਵਿੱਚ ਅ, ਵਾਧਾ ਡਾਲਣ ਦੇ ਵਿੱਚ, ਡਿਊਟੀ ਦੇ ਵਿੱਚ ਜਾਂ ਪ੍ਰਿੰਸੀਪਲ ਮੈਡਮ ਨੂੰ ਘੇਰਨ ਦੇ ਅ, ਜਿਹੜੇ ਦੋਸ਼ਾਂ ਦੇ ਵਿੱਚ ਸਾਡੇ ਉੱਪਰ ਜਿਹੜੇ ਮੁਕੱਦਮੇ ਦਰਜ ਕੀਤੇ ਗਏ ਨੇ।
ਹੁਣ ਤੁਹਾਡੀ ਮੰਗ ਕੀ ਹੈਗੀ ਆ? ਤੁਸੀਂ ਪ੍ਰੈਸ ਕਾਨਫਰੰਸ ਕੀਤੀ ਆ ਜਾਂ ਅਗਲਾ ਐਕਸ਼ਨ ਕੀ ਹੈਗਾ ਤੁਹਾਡਾ?
ਮੰਗ ਕੀ ਹੈ? ਕੀ ਕੀ ਚਾਹੁੰਦੇ ਹੋ?
ਸਰ ਸਾਡੀ ਮੰਗ ਹੈ ਜਿਹੜੀ ਉਹ ਜਿਹੜੀ ਪ੍ਰਸ਼ਾਸਨ ਨੂੰ ਪਹਿਲਾਂ ਹੀ ਪਤਾ, ਕਿਉਂਕਿ ਐਸਡੀਐਮ ਸਾਹਿਬ ਖੁਦ ਜਿਹੜਾ ਬਾਰਾਂ ਤਰੀਕ ਨੂੰ, ਇਸੇ ਮਹੀਨੇ ਦੀ ਬਾਰਾਂ ਤਰੀਕ ਨੂੰ ਉੱਥੇ ਵਾਅਦਾ ਕਰਕੇ ਆਏ ਸੀ ਟੀਚਰਸ ਨੂੰ ਕਿ ਜੇਕਰ ਤੁਸੀਂ ਧਰਨਾ ਉਠਾ ਲੈਂਦੇ ਹੋ ਤਾਂ ਦਸ ਦਿਨਾਂ ਦੇ ਅੰਦਰ ਅੰਦਰ ਅਸੀਂ ਤੁਹਾਡੇ ਇਕਹੱਤਰ ਦੇ ਇਕਹੱਤਰ ਟੀਚਰਾਂ ਨੂੰ ਟਰਮੀਨੇਟ ਕਰ ਦਾਂਗੇ, ਜਿਹੜੇ ਪਰ ਸੌਰੀ ਬਹਾਲ ਕਰ ਦਾਂਗੇ ਤੇ ਜਿਹੜੇ ਪਰਚੇ ਦਾਇਰ ਕੀਤੇ ਆ ਉਹ ਪਰਚੇ ਅਸੀਂ ਰੱਦ ਕਰਾਂਗੇ ਤੇ ਜਿਨ ਮੈਨੇਜਮੈਂਟ ਦੇ ਉੱਪਰ ਬਣਦੀ ਕਾਰਵਾਈ ਹੈ ਜਿਹੜੀ ਉਹ ਕਰਾਂਗੇ।
ਬਹਾਲ।
ਪਰ ਦਸ ਦਿਨ ਬੀਤ ਜਾਣ ਦੇ ਬਾਵਜੂਦ ਪ੍ਰਸ਼ਾਸਨ ਆ ਜਿਹੜਾ ਉਹ ਘੂਕ ਸੁੱਤਾ ਪਿਆ ਤੇ ਹਾਲੇ ਤੱਕ ਕੋਈ ਕਾਰਵਾਈ ਮੈਨੇਜਮੈਂਟ ਉੱਪਰ ਨਹੀਂ ਹੋਈ ਤੇ ਜਿਹੜੇ ਸਾਡੇ ਟੀਚਰ ਨੇ ਉਹਨਾਂ ਦੇ ਵਿੱਚੋਂ ਇਕਹੱਤਰ ਦੇ ਇਕਹੱਤਰ ਟੀਚਰਾਂ ਨੂੰ ਬਹਾਲ ਕਰਨ ਦੀ ਜਿਹੜੀ ਗੱਲਬਾਤ ਕਹੀ ਸੀ ਉਹ ਤੋਂ ਮੁੱਕਰ ਬਿਲਕੁਲ ਸਾਫ਼ ਜਿਹੜਾ ਪ੍ਰਸ਼ਾਸਨ ਆ ਉਹ ਮੁੱਕਰ ਚੁੱਕਿਆ।
ਨਹੀਂ, ਪਰ ਮੈਂ ਮੈਂ ਸਾ- ਸਾਨੂੰ ਜਿਹੜਾ ਪਤਾ ਲੱਗਿਆ ਵੀ ਜਿਹੜੀ ਅਹ, ਅਹ, ਇੱਥੋਂ, ਅਹ, ਪ੍ਰਸ਼ਾਸਨ ਹੈ ਜਿਹੜੇ ਚੌਹਾਂ ਨੂੰ ਛੱਡ ਕੇ ਬਾਕੀਆਂ ਨੂੰ ਬਹਾਲ ਕਰਨਾ ਚਾਹੁੰਦੀ ਹੈ, ਇਹ ਸੱਚੀ ਹੈ ਗੱਲ?
ਨਹੀਂ ਜੀ,
ਬਿਲਕੁਲ ਸਰ, ਉਹਦੇ ਵਿੱਚ ਪੈਂਹਠ ਟੀਚਰ ਨੇ ਜਿਹੜੇ ਉਹਨਾਂ ਨੂੰ ਬਹਾਲ ਕਰਨਾ ਚਾਹੁੰਦੇ ਨੇ। ਉਹ ਪੰਜ ਟੀਚਰ ਨੇ ਜਿਹੜੇ ਉਹਨਾਂ ਨੂੰ ਇਹ ਆਧਾਰ ਬਣਾ ਕੇ ਕਿ ਇਹਨਾਂ ਦੇ ਉੱਪਰ ਪਰਚੇ ਨੇ, ਯਾਨੀ ਕਿ ਉਹ ਇਹ ਦਿਖਾਉਣਾ ਚਾਹੁੰਦੇ ਨੇ।
ਤੁਸੀਂ ਤੁਸੀਂ ਇਹ ਸਮਝਦੇ ਹੋ ਕਿ ਜਦੋਂ ਤੱਕ ਤੁਹਾਡੇ ਤੇ ਪਰਚਾ ਜਿਹੜਾ ਰਹੇਗਾ ਤਾਂ ਤੁਹਾਨੂੰ ਬਹਾਲ ਕਰ ਦੇਣਗੇ ਪ੍ਰਸ਼ਾਸਨ? ਤੁਹਾਨੂੰ ਲੱਗਦਾ ਇਹ ਗੱਲ?
ਸਰ ਜਦੋਂ ਸਾਡੇ ਉੱਪਰ ਪਰਚੇ ਬੇਬੁਨਿਆਦ ਨੇ।
ਜਦੋਂ ਤੱਕ ਪਰਚਾ ਨਹੀਂ ਤੁਹਾਡਾ ਅਹ, ਹਾਂਜੀ, ਠੀਕ,
ਤੁਹਾਡੀ ਤੁਹਾਡੀ ਗੱਲ ਦਾ ਜਵਾਬ ਮੈਂ ਦੇ ਦੇਣਾ ਜੇ ਸਪੋਰਟਰ ਹਾਂ, ਇਹਨੂੰ ਬਹਾਲ ਕਰਦੇ ਪਰਚਾ ਇਹਦੇ ਤੇ ਵੀ।
ਮੇਰੇ ਤੇ ਵੀ ਸੇਮ ਪਰਚਾ ਜੀ।
ਚਲੋ।
ਰਾਈਟ।
ਉਹ ਉਹਦਾ ਸਵਾਲ ਹੈ ਵੀ ਜੇ ਇਹਨੂੰ ਬਹਾਲ ਕਰਦੇ ਆ, ਉਹਦੇ ਤੇ ਕੀ ਹੈ? ਮਤਲਬ ਕੀ ਹੈ? ਇਹ ਆਗੂ ਆ ਉਹਨਾਂ ਦਾ ਸਾਰਾ ਜਥੇਬੰਦੀ ਦਾ। ਆਗੂ ਨੂੰ ਬਾਹਰ ਰੱਖ ਕੇ ਜਥੇਬੰਦੀ ਤੋੜਨੀ ਹੈ। ਜਦੋਂ ਜਥੇਬੰਦੀ ਟੁੱਟ ਗਈ, ਅੰਦਰਲਾਂ ਨੂੰ ਹੌਲੀ ਹੌਲੀ ਕੱਢ ਦੇਣਗੇ ਸਭ ਨੂੰ ਬਾਹਰ। ਜਿਹੜੇ ਉਹਨੇ ਚਿੱਠੀ ਕੱਢੀ, ਜਿਹਦੇ ਕਹਿੰਦੇ ਉੱਨੀ ਨੂੰ ਆ ਕੇ ਭਰਤੀ ਕਰੋ, ਜੇ ਇਹੀ ਸਭ ਲਿਖਿਆ ਹੋਇਆ ਕਿ ਤੁਹਾਨੂੰ ਜੇ ਤੁਸੀਂ ਕੋਈ ਅੰਦਰ ਕੋਈ ਉਹੋ ਜਿਹੀ ਹਰਕਤ ਕਰੋਗੇ, ਤੁਹਾਨੂੰ ਚੌਵੀ ਘੰਟੇ ਦੇ ਨੋਟਿਸ ਅਸੀਂ ਬਾਹਰ ਕੱਢ ਦਾਂਗੇ, ਮਹੀਨੇ ਦੇ ਨੋਟਿਸ ਅਸੀਂ ਜਿਹਨੂੰ ਮਰਜ਼ੀ ਬਾਹਰ ਕੱਢ ਸਕਦੇ ਹਾਂਗੇ। ਇਹ ਤਾਂ ਲਾਈਨ ਲੱਗਣੀ ਸੀ ਜਿਹਦਾ ਵਾਲੇ ਜਿਹਨੇ ਗੁਲਾਮ ਰਹਿ ਕੇ ਉਹਨਾਂ ਦੇ ਮੁਲਾਜ਼ਮਾਂ ਦੇ ਤੌਰ ਤੇ ਨੌਕਰੀ ਕਰਨੀ ਹੈ, ਗੁਲਾਮਾਂ ਦੇ ਤੌਰ ਤੇ ਉਹ ਸਕੂਲ ਦੇ ਅੰਦਰ ਹੋਣਗੇ, ਜਿਹਨੇ ਅਣਖ ਦੇ ਤੌਰ ਤੇ ਨੌਕਰੀ ਕਰਨੀ ਹੈ ਉਹ ਸਕੂਲ ਚੋਂ ਬਾਹਰ ਹੋਣਗੇ।
ਹੁਣ ਹੁਣ ਅਗਲਾ ਐਕਸ਼ਨ ਕੀ ਹੈ ਤੁਹਾਡਾ ਅੱਜ?
ਐਕਸ਼ਨ ਦਾ ਐਲਾਨ ਕਰ ਦਿਓ
ਇੱਕ ਮਿੰਟ ਬਾਅਦ।
ਅਗਲਾ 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 ਐਕਸ਼ਨ
ਹਾਂਜੀ।
ਹਾਂਜੀ।
ਜਿਹੜਾ ਅਗਲਾ ਐਕਸ਼ਨ ਆ ਜੀ, ਅੱਜ ਅਸੀਂ ਇਸੇ ਕਰਕੇ ਪ੍ਰੈਸ ਕਾਨਫਰੰਸ ਬੁਲਾਈ ਆ ਕਿ ਅੱਜ ਅਸੀਂ ਸਾਰੀਆਂ ਭਰਾਤਰੀ ਜਥੇਬੰਦੀਆਂ, ਜਿਹੜੀਆਂ ਬਾਰਾਂ ਤੇਰਾਂ ਜਥੇਬੰਦੀਆਂ ਸਾਡੇ ਨਾਲ ਖੜੀਆਂ ਨੇ, ਸਾਡੀ ਸਪੋਰਟ ਤੇ ਖੜੀਆਂ ਨੇ, ਖਾਸ ਕਰਕੇ ਬੀਕੇਯੂ ਉਗਰਾਹਾਂ ਤੇ ਡੀਟੀਐਫ ਤੇ ਬਾਕੀ ਮੁਲਾਜ਼ਮ ਜਥੇਬੰਦੀਆਂ, ਅਸੀਂ ਇਹਨਾਂ ਨੂੰ ਅੱਜ ਸੱਦਾ ਪੱਤਰ ਦਿੱਤਾ ਸੀ।
ਤੁਸੀਂ, ਅਗਲਾ ਐਲਾਨ ਕਰ ਦਿਓ।
ਜਿਹੜਾ ਅਗਲਾ ਪ੍ਰੋਗਰਾਮ ਆ ਸਾਡਾ, ਇਕੱਤੀ ਤਰੀਕ ਨੂੰ ਦੁਬਾਰੇ ਅਸੀਂ ਜਿਹੜਾ ਧਰਨਾ ਗਾ ਉਹ ਸਕੂਲ ਦੇ ਸਾਹਮਣੇ ਸਟਾਰਟ ਕਰਨ ਜਾ ਰਹੇ ਹਾਂ, ਕਿਉਂਕਿ ਸ- ਅਸੀਂ ਸਮਝਦੇ ਹਾਂ ਕਿ ਸਾਡੇ ਨਾਲ ਧੋਖਾ ਕੀਤਾ ਪ੍ਰਸ਼ਾਸਨ ਨੇ। ਮੈਨੇਜਮੈਂਟ ਤਾਂ ਭ੍ਰਸ਼ਟ ਕਰਪਟ ਹੈਗੀ ਸੀ, ਭ੍ਰਿਸ਼ਟਾਚਾਰ ਕਰ ਹੀ ਰਹੀ ਸੀ ਤੇ ਐਸਡੀਐਮ ਸਾਹਿਬ ਕੋਲੇ ਪ੍ਰਬੰਧ ਆ ਗਿਆ। ਜਦੋਂ ਸਾਰਾ ਕੁਝ ਪਤਾ ਉਹਨਾਂ ਨੂੰ, ਡੀਸੀ ਨੇ ਆਪਦੀ ਰਿਪੋਰਟ ਤਿਆਰ ਕੀਤੀ ਆ, ਤਾਂ ਫਿਰ ਅ, ਜਿਹੜਾ ਭਗਵੰਤ ਸ- ਭਗਵੰਤ ਮਾਨ ਮੁੱਖ ਮੰਤਰੀ ਦਾ ਸਵਾਲ ਉੱਠਦਾ, ਅੱਜ ਬਠਿੰਡੇ ਵਿੱਚ ਆਏ ਹੋਏ ਨੇ ਮੁੱਖ ਮੰਤਰੀ ਸਾਹਿਬ, ਕਿ ਚਾਰ ਮਹੀਨੇ ਹੋ ਗਏ ਸਾਨੂੰ ਬੈਠਿਆਂ ਨੂੰ, ਪੰਜਾਬ ਦੇ ਇਕੱਲੇ ਇਕੱਲੇ ਮੰਤਰੀ ਕੋਲੇ, ਇਕੱਲੇ ਇਕੱਲੇ ਐਮਐਲਏ ਕੋਲੇ ਇਸ ਚੀਜ਼ ਦਾ ਜਿਹੜਾ ਮੁੱਦੇ ਦਾ ਪਤਾ ਹੈ, ਸਵਾ ਸਾਰਾ ਕੁਝ ਪਤਾ ਉਹਨਾਂ ਨੂੰ, ਡਿਟੇਲ ਹੈਗੀ ਹੈ, ਜਾਣਕਾਰੀ ਹੈਗੀ ਹੈ ਸਕੂਲ ਦੇ ਮਸਲੇ ਬਾਰੇ, ਤਾਂ ਸਾਡਾ ਜਿਹੜਾ ਸੋਲਵ ਕੀ ਆ, ਉਹ ਕਿਉਂ ਨਹੀਂ ਕੀਤਾ ਜਾਂਦਾ? ਇਹ ਸੰਦੀਪ ਸਿੰਘ ਨੂੰ ਕਿੱਥੇ ਦਾ ਉਹਨਾਂ ਨੇ ਸਨਮਾਨਿਤ ਕਰਨਾ ਸੀ ਵੀ ਭ੍ਰਿਸ਼ਟਾਚਾਰ ਦੇ ਖਿਲਾਫ ਇਹ ਬੰਦੇ ਨੇ ਆਵਾਜ਼ ਬੁਲੰਦ ਕੀਤੀ ਆ। ਸਾਡੀਆਂ ਤਨਖਾਹਾਂ ਕੱਟੀਆਂ ਗਈਆਂ, ਸਾਡੇ ਨੂੰ ਸਾਨੂੰ ਟੌਰਚਰ ਕੀਤਾ ਗਿਆ, ਸਾਡੇ ਤੇ ਕਰੈਕਟਰ ਤੇ ਸਾਡੇ ਤੇ ਅ, ਉਂਗਲਾਂ ਉਠਾਈਆਂ ਗਈਆਂ, ਜਿਹੜੇ ਤੇ ਦੋਸ਼ ਲਾ ਕੇ ਸਾਨੂੰ ਜਿਹੜਾ ਬਾਹਰ ਕੱਢਿਆ ਗਿਆ ਇਹਨਾਂ ਨੂੰ। ਤੇ ਉਹ- ਉਹਦੇ ਬਾਵਜੂਦ ਪ੍ਰਸ਼ਾਸਨ ਕਿਉਂ ਪੱਖ ਪੂਰ ਰਿਹਾ ਮੈਨੇਜਮੈਂਟ ਦਾ? ਮੈਨੇਜਮੈਂਟ ਤਾਂ ਕਰਨੀ ਹੀ ਕਰਨੀ ਸੀ ਤੇ ਪ੍ਰਸ਼ਾਸਨ ਕਿਉਂ ਕਰ ਰਿਹਾ? ਤਕਰੀਬਨ ਦੋ ਮਹੀਨੇ ਹੋ ਗਏ ਪ੍ਰਸ਼ਾਸਨ ਦੇ ਕੋਲ ਪ੍ਰਬੰਧ ਆਏ ਨੂੰ, ਉਹ ਕਿਉਂ ਨਹੀਂ ਸੋਲਵ ਕਰ ਰਿਹਾ? ਅਸੀਂ ਅਸੀਂ ਅਸੀਂ
ਹੁਣ ਤੁਸੀਂ ਤੁਸੀਂ ਧਰਨਾ ਕਹਿ ਧਰਨਾ ਨਾਲ ਕੱਤੀ ਤਾਂ ਸਕੂਲ ਤਾਂ ਬੰਦ ਰਹੇ ਹੋਣਾ, ਫਿਰ ਸਕੂਲ ਬੰਦ, ਸਕੂਲ ਨੂੰ ਲਾਉਂ ਧਰਨਾ?
ਸਕੂਲ ਬੰਦ ਹੋਣ ਜੀ, ਅਸੀਂ ਤਾਂ ਤੇਰਾਂ ਮਾਰਚ ਤੱਕ ਅਸੀਂ ਸਕੂਲ ਦੇ ਵਿੱਚ ਔਨ ਡਿਊਟੀ ਕੀਤੀ ਆ, ਅੱਠ ਤੋਂ ਲੈ ਕੇ ਤਿੰਨ ਵਜੇ ਤੱਕ, ਨੌਂ ਤੋਂ ਤਿੰਨ ਵਜੇ ਤੱਕ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਰਹੇ। ਜਿਹੜੇ ਸਾਡੇ ਐਲੀਗੇਸ਼ਨ ਲੱਗਦੇ ਨੇ ਵੀ ਬੱਚਿਆਂ ਨੂੰ ਨੁਕਸਾਨ ਕੀਤਾ, ਅਸੀਂ ਬੱਚਿਆਂ ਨੂੰ ਨੁਕਸਾਨ ਬਿਲਕੁਲ ਨਹੀਂ ਕੀਤਾ। ਤੇਰਾਂ ਮਾਰਚ ਤੱਕ ਪੇਪਰ ਖਤਮ ਹੋਏ, ਸਤਾਰਾਂ ਮਾਰਚ ਨੂੰ ਅਸੀਂ ਦੁਬਾਰਾ ਜਿਹੜਾ ਦਿਨ ਰਾਤ ਦਾ ਧਰਨਾ ਸਟਾਰਟ ਕੀਤਾ ਸੀਗਾ। ਠੀਕ ਹੈ ਜੀ। ਪੰਜ ਮਾ ਪੰਜ ਅਪ੍ਰੈਲ ਨੂੰ ਉਹਨਾਂ ਨੇ ਸਾਨੂੰ ਲਾਠੀ ਚਾਰਜ ਕਰਕੇ ਸਾਡਾ ਟੈਂਟ ਪਟਾ ਦਿੱਤਾ ਗਿਆ। ਉਸ
ਪਿੰਡ ਵਾਲੇ ਨੇ ਪਿੰਡ ਵਾਲਿਆਂ ਨੇ ਤੁਹਾਡਾ ਵਿਰੋਧ ਕੀਤਾ ਉਦੋਂ ਕੋਈ ਥਾਵਾਂ ਤੇ ਕੋਈ ਯੂਨੀਅਨ ਯੂਨੀਅਨ ਦਾ ਵੀ ਵਿਰੋਧ ਕੀਤਾ ਕਈ ਥਾਵਾਂ ਤੇ ਇੱਥੇ ਵੀ ਆਏ
ਨਹੀਂ ਜੀ, ਉਹ ਮੈਨੇਜਮੈਂਟ ਦੇ ਕਰਿੰਦੇ ਸੀਗੇ ਸਾਰੇ। ਉਹ ਸਾਰੇ ਜੀ ਸਾਰੇ ਪੇਡ ਬੰਦੇ ਸੀਗੇ, ਕੋਈ ਸਾਰੇ ਪੋਲੀਟੀਕਲ ਬੰਦੇ ਸੀ, ਜਿਨ੍ਹਾਂ ਦੇ ਖਾਸ ਕਰਕੇ ਜਿਨ੍ਹਾਂ ਦੇ ਇੱਕੇ ਦਿਨ ਚ ਤੇਈ ਤੇਈ ਜਨਵਰੀ ਨੂੰ ਇੱਕੇ ਦਿਨ ਚ ਪੱਚੀ ਤੋਂ ਤੀਹ ਅਧਿਆਪਕ ਅੰਦਰ ਵਾੜੇ ਪਿਛਲੇ ਗੇਟ, ਉਹ ਸਾਰੇ ਪੋਲੀਟੀਕਲ ਬੰਦਿਆਂ ਦੇ ਜਿਹੜੇ ਮੈਨੇਜਮੈਂਟ ਦੇ ਖਾਸ ਆਪਦੇ ਬੰਦੇ ਸੀਗੇ, ਉਹਨਾਂ ਦੇ ਬੰਦੇ ਸੀ, ਉਹੀ ਬੰਦੇ ਸਾਡੇ ਅੰਦਰ। ਦੇਖੋ, ਇਹਦੇ ਵਿੱਚ ਹੈਰਾਨੀ ਦੀ ਗੱਲ ਇਹ ਹੈਗੀ, ਸਾਡਾ ਵਿਰੋਧ ਕੀਤਾ, ਸਾਨੂੰ ਕਹਿੰਦੇ ਪੰਜ ਸੌ ਗਜ ਦੀ ਦੂਰੀ ਤੋਂ ਬਾਹਰ ਬਾਹਰ ਧਰਨਾ ਲਾਓ, ਤੇ ਮੈਨੇਜ ਪ੍ਰਸ਼ਾਸਨ ਨੇ, ਬਠਿੰਡੇ ਦੇ ਪ੍ਰਸ਼ਾਸਨ ਡੀਐਸਪੀ ਨੇ, ਡੀਐਸਪੀ ਦੀ ਮੌਜੂਦਗੀ ਦੇ ਵਿੱਚ ਅੰਦਰ ਟੈਂਟ ਲੱਗਦਾ ਰਿਹਾ, ਉਹੀ ਬੰਦੇ ਲਾਉਂਦੇ ਰਹੇ, ਪੋਲੀਟੀਕਲ ਬੰਦੇ ਨੇ।
ਜਿਹੜੇ ਤੁ- ਜਿਹੜੇ ਤੁਹਾਡੇ ਉਲਟ ਸੀ।
ਸੋ ਸਾਡੇ ਉਲਟ ਸੀ। ਦੇਖੋ ਜੇ
ਪਿੰਡ ਵਾਲੇ, ਉਹ ਕਹਿੰਦੇ ਸੀ ਪਿੰਡ ਵਾਲੇ ਆ ਅਸੀਂ।
ਜੇ ਇਹਨਾਂ ਦੀ ਸਪੋਰਟ ਦੀ ਗੱਲ ਕਹਿਣੀ ਹੈ, ਅਸੀਂ ਰਾਮਪੁਰੇ ਸੱਦਾ ਦਿੱਤਾ ਜਦੋਂ ਉਹਨਾਂ ਨੇ ਜ਼ਬਰ ਕੀਤਾ, ਅਸੀਂ ਸਪੋਰਟ ਦੇ ਕੇ ਸਾਡੇ ਤੇ ਵੀ ਕੀਤਾ। ਕੱਲੇ ਚੌਕੇ ਦੇ ਵਿੱਚੋਂ ਸੱਤ ਸੌ ਅਠੱਤਰ ਬੰਦੇ ਦੀ ਗਿਣਤੀ ਗਿਣਿਆ ਸਕਦੇ ਆ। ਸੰਯੁਕਤ ਮੋਰਚੇ ਦੇ ਸੱਦੇ ਦੇ ਸੱਬੀ ਨੂੰ ਇੱਥੇ ਬਠਿੰਡੇ ਆਏ ਆ, ਘੱਟੋ ਘੱਟ ਢਾਈ ਸੌ ਤੋਂ ਵੱਧ ਗਿਣਤੀ ਸੀ ਹੁਣ ਚੌ ਦੀ ਦਿਖਾ ਸਕਦੇ ਜਿਹਦੇ ਸਪੋਰਟ ਤੇ ਆਏ। ਮਾਪੇ ਆਏ, ਲੋਕ ਆਏ, ਜਿਹਦੀ ਗੱਲ ਠੀਕ ਹੈ।
ਮਾਪਿਆਂ ਦੇ
ਇੱਕ ਪਿੰਡ 'ਚ ਐਡੀ ਵੱਡੀ ਗਿਣਤੀ ਆਉਣੀ, ਐਡੀ ਗਿਣਤੀ ਕਿਸੇ ਦੇ ਜ਼ਿਲ੍ਹੇ 'ਚ ਆਉਂਦੀ ਹੁੰਦੀ ਹੈ ਕਈ ਵਾਰੀ ਤਾਂ।
ਸਮੇਤ ਪੰਚਾਇਤ ਮੈਂਬਰ ਦੇ ਪਰਚਾ ਦਰਜ ਕੀਤਾ ਸੀ, ਜੇਲ੍ਹ ਚ ਲਾ ਕੇ ਨੇ ਇੱਕ ਮਹੀਨਾ ਪ੍ਰਗਟ ਸਿੰਘ। ਜੇਕਰ ਜੇਕਰ ਤੁਸੀਂ ਗੱਲ ਕਰਦੇ ਹੋ ਵਿਰੋਧ ਦੀ, ਤਾਂ ਫਿਰ ਮੈਂਬਰ ਸਾਡੇ ਨਾਲ ਖੜੇ ਨੇ।
ਜੇ ਤੁਹਾਨੂੰ ਜੇ ਤੁਹਾਨੂੰ ਜੁਆਇਨ ਕਰਾਉਂਦੇ ਆ, ਇਹਨਾਂ ਚਾਰਾਂ ਨੂੰ ਜਾਂ ਪੰਜਾਂ ਨੂੰ ਨਹੀਂ ਕਰਾਉਂਦੇ, ਬਾਕੀ ਜੁਆਇਨ ਕਰਨਗੇ?
ਨਹੀਂ ਜੀ, ਅਸੀਂ ਨਹੀਂ ਜੁਆਇਨ ਕਰਨਾ। ਅਸੀਂ
ਅੱਛਾ, ਵੀ ਇੱਕ ਜੇ ਸਾਰੇ ਜੁਆਇਨ ਕਰਾਉਣਗੇ
ਇਹਨਾਂ ਦਾ ਦੋਸ਼ ਇਹਨਾਂ
ਤਾਂ ਹੀ
ਤਾਂ ਤੁਸੀਂ ਜੁਆਇਨ ਕਰੋ।
ਦਾ ਇਹਨਾਂ ਦਾ ਦੋਸ਼ ਕੀ ਹੈ? ਦੋਸ਼ ਇਹਨਾਂ ਦਾ ਇਹੀ ਹੈ ਵੀ ਭ੍ਰਿਸ਼ਟਾਚਾਰ ਨੂੰ ਇਹਨਾਂ ਇਹ ਆਗੂ ਸੀਗੇ, ਇਹ ਮੂਹਰੇ ਅਗਵਾਈ ਕੀਤੀ ਇਹਨਾਂ ਨੇ, ਇਹਨਾਂ ਦਾ ਗੁਨਾਹ ਇਹ ਹੈ, ਇਸ ਕਰਕੇ ਸਾਨੂੰ ਸਜ਼ਾ ਮਿਲ ਰਹੀ ਹੈ।
ਤੁਸੀਂ ਤੁਸੀਂ ਇੱਕ ਜੁੱਟ ਰਹਿ ਗਏ ਉਹਨਾਂ ਚਿਰ ਜਿੰਨਾ ਚਿਰ ਸਾਰਿਆਂ ਨੂੰ ਜੁਆਇਨ ਨਹੀਂ ਕਰਾਇਆ ਜਾਂਦਾ। ਇਹ ਇਕੱਤੀ ਤੋਂ ਧਰਨਾ ਸ਼ੁਰੂ ਹੋ ਰਿਹਾ, ਗੱਲ ਇਹ ਹੈਗੀ ਵੀ।
ਬਿਲਕੁਲ ਜੀ, ਬਿਲਕੁਲ ਜੀ। ਮੈਨੇਜਮੈਂਟ ਨੂੰ ਕਿਉਂ ਛੱਡਿਆ ਜਾ ਰਿਹਾ? ਉਹਨਾਂ ਤੇ ਪਰਚਾ ਦਰਜ ਕਿਉਂ ਨਹੀਂ ਕੀਤਾ ਜਾ ਰਿਹਾ? ਭਗਵੰਤ ਮਾਨ ਮੁੱਖ ਮੰਤਰੀ ਇਹ ਕਹਿੰਦਾ ਭ੍ਰਿਸ਼ਟਾਚਾਰ ਦੇ ਸੀ ਰਮਨ ਅਰੋੜੇ ਤੇ ਵਿਜੇ ਸਿੰਗਲਾ ਦੀ ਕਾਰਵਾਈਆਂ ਕੀਤੀਆਂ ਨੇ। ਉਹੀ ਵਿਜੇ ਸਿੰਗਲਾ ਸਾਡੇ ਪਿਛਲੇ ਸਾਲ ਸਕੂਲ ਦੇ ਵਿੱਚ ਜਦੋਂ ਅਸੀਂ ਕੇਸ ਲਾਇਆ ਪੇਪਰਾਂ ਦੌਰਾਨ ਪਿਛਲੇ ਫਰਵਰੀ ਮਹੀਨੇ ਦੇ ਵਿੱਚ ਏ ਕੇ ਸੰਤਾਲੀ ਵਾਲੇ ਸਿਕਿਉਰਿਟੀ ਗਾਰਡ ਲੈ ਕੇ ਸਾਨੂੰ ਡਰਾਉਣ ਧਮਕਾਉਣ ਆਇਆ ਉਹੀ ਵਿਜੇ ਸਿੰਗਲਾ, ਜਿਹੜਾ ਅੱਜ ਜਦੋਂ ਸਵਾਲ ਕਰਦੇ ਨੇ ਕਿਸਾਨ ਜਥੇਬੰਦੀਆਂ ਵਾਲੇ, ਜਦੋਂ ਹਲਕਿਆਂ ਦੇ ਵਿੱਚ ਜਾਂਦੇ ਨੇ ਉਹ ਸਿੱਖਿਆ ਝੂਠੀ ਸਿੱਖਿਆ ਕ੍ਰਾਂਤੀ ਨਾਲ ਲੈ ਕੇ, ਉਦੋਂ ਸਵਾਲ ਕਰਦੇ ਨੇ ਤੇ ਉਦੋਂ ਕਹਿੰਦੇ ਨੇ ਸਾਡਾ ਤਾਂ ਹਲਕਾ ਨਹੀਂ, ਉਹ ਸਾਨੂੰ ਮਸਲੇ ਦਾ ਨਹੀਂ ਪਤਾ। ਮਸਲੇ ਦਾ ਜਦੋਂ ਉਦੋਂ ਸਕੂਲ ਦੇ ਵਿੱਚ ਆਏ ਸੀ ਉਦੋਂ ਉਹਨਾਂ ਨੂੰ ਪਤਾ ਨਹੀਂ ਸੀ ਮਸਲੇ ਦਾ, ਉਹ ਸਾਨੂੰ ਡਰਾਉਣ ਧਮਕਾਉਣ ਪਹਿਲੇ ਦਿਨ ਤੋਂ ਹੀ ਲੱਗੇ ਹੋਏ ਨੇ।
ਠੀਕ ਹੈ।